ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪਤਾਲ ਡੇਰਾ ਬਾਬਾ ਜੋੜੇ ਵਿਖੇ ਸਰਵ ਭਾਰਤੀ ਲੋਕ ਕਲਾਵਾਂ ਦਾ 2 ਦਿਨਾ 39ਵਾਂ ਮੇਲਾ ਕਰਵਾਇਆ ਗਿਆ। ਮੇਲੇ ਦੇ ਪਹਿਲੇ ਦਿਨ ਦੀ ਸ਼ੁਰੂਆਤ ਸੰਸਥਾ ਦੇ ਚੀਫ ਪੈਟਰਨ ਸੰਤ ਬਾਬਾ ਨਿਰਮਲ ਦਾਸ, ਸਾਬਕਾ ਮੰਤਰੀ ਬਲਕਾਰ ਸਿੰਘ ਤੇ ਜਨਰਲ ਸਕੱਤਰ ਮੈਡਮ ਸੰਤੋਸ਼ ਕੁਮਾਰੀ ਵੱਲੋਂ ਕੀਤੀ ਗਈ। ਮੇਲੇ ਵਿੱਚ ਕਾਲਜਾਂ, ਯੂਨੀਵਰਸਿਟੀਆਂ ਤੇ ਇੰਸਟੀਚਿਊਟਾਂ ਦੇ ਵਿਦਿਆਰਥੀ ਸ਼ਾਮਿਲ ਹੋਏ। ਮੇਲੇ ਵਿੱਚ ਪੰਜਾਬੀ ਲੋਕ ਗੀਤ, ਵਿਆਹ ਦੇ ਗੀਤ, ਲੋਕ ਨਾਚ, ਹਰਿਆਣਵੀ ਲੋਕ ਗੀਤ, ਮਿਮਿਕਰੀ, ਫੈਂਸੀ ਡਰੈਸਾਂ ਤੇ ਅਨੇਕ ਲੋਕ ਕਲਾਵਾਂ ਨਾਲ ਸਬੰਧਤ ਪ੍ਰਤੀਯੋਗਿਤਾਵਾਂ ਕਰਵਾਈਆਂ ਗਈਆਂ। ਪਹਿਲੇ, ਦੂਜੇ ਅਤੇ ਤੀਜੇ ਸਥਾਨ ਤੇ ਆਉਣ ਵਾਲੇ ਪ੍ਰਤੀਯੋਗੀਆਂ ਨੂੰ ਸਨਮਾਨਿਤ ਕੀਤਾ ਗਿਆ। ਸੰਸਥਾ ਦੇ ਪ੍ਰਧਾਨ ਕਰਮਪਾਲ ਸਿੰਘ ਢਿੱਲੋਂ ਨੇ ਦੱਸਿਆ ਕਿ ਮੇਲੇ ਦੇ ਦੂਜੇ ਦਿਨ ਪੰਜਾਬੀ ਫਿਲਮਾਂ ਦੇ ਮਸ਼ਹੂਰ ਕਾਮੇਡੀ ਕਲਾਕਾਰ ਗੁਰਪ੍ਰੀਤ ਘੁੱਗੀ ਨੂੰ ਪੰਜਾਬੀ ਲੋਕ ਕਲਾ 2025 ਦੇ ਸਨਮਾਨ ਨਾਲ ਨਿਵਾਜਿਆ ਜਾਵੇਗਾ। ਪੰਜਾਬੀ ਫਿਲਮਾਂ ਕਾਮੇਡੀ ਐਕਟਰ ਹਰਬੀ ਸੰਘਾ ਤੇ ਹੋਰ ਨਾਮੀ ਗਾਇਕ ਵੀ ਇਸ ਮੇਲੇ ਵਿੱਚ ਆ ਕੇ ਆਪਣਾ ਫਨ ਵਿਖਾਉਣਗੇ। ਸੰਸਥਾ ਦੇ ਜਨਰਲ ਸਕੱਤਰ ਮੈਡਮ ਸੰਤੋਸ਼ ਕੁਮਾਰੀ ਨੇ ਮੇਲੇ ਵਿੱਚ ਭਾਗ ਲੈਣ ਵਾਲੇ ਵਿਦਿਆਰਥੀਆਂ ਬਾਰੇ ਕਿਹਾ ਕਿ ਇਸ ਮੇਲੇ ਰਾਹੀਂ ਬੱਚਿਆਂ ਦੀ ਪ੍ਰਤਿਭਾ ਨੂੰ ਚਮਕਾਉਣ ਦਾ ਮੌਕਾ ਮਿਲਦਾ ਹੈ, ਅੱਗੇ ਜਾ ਕੇ ਇਹੀ ਬੱਚੇ ਨਾਮੀ ਸਟਾਰ ਕਲਾਕਾਰ ਬਣਦੇ ਹਨ। ਟੀਵੀ ਕਲਾਕਾਰ ਚੇਤਨ ਜੋਸ਼ੀ ਨੇ ਪ੍ਰਧਾਨ ਕਰਮਪਾਲ ਸਿੰਘ ਢਿੱਲੋਂ ਨੂੰ ਮੇਲੇ ਦੀਆਂ ਵਧਾਈਆਂ ਦਿੱਤੀਆਂ ਤੇ ਕਿਹਾ ਕਿ ਇਸ ਮੇਲੇ 'ਚੋਂ ਹੀ ਪੰਜਾਬ ਦੇ ਨਾਮੀ ਕਲਾਕਾਰ ਗਾ ਕੇ ਸਟਾਰ ਬਣੇ ਹਨ। ਗਾਇਕ ਸੈਲੀ ਬੀ ਨੇ ਮੇਲੇ ਨੇ ਕਿਹਾ ਕਿ ਇਸ ਮੇਲੇ ਰਾਹੀਂ ਨਵੇਂ ਸਿੱਖਿਆਰਥੀਆਂ ਨੂੰ ਅੱਗੇ ਵਧਣ ਲਈ ਮੰਚ ਮਿਲਦਾ ਹੈ। ਮੇਲੇ ਦੇ ਪ੍ਰਬੰਧਕ ਗਾਇਕ ਦਵਿੰਦਰ ਦਿਆਲਪੁਰੀ ਨੇ ਮੇਲੇ ਨੂੰ ਸਫਲ ਬਣਾਉਣ ਲਈ ਸਭ ਦਾ ਧੰਨਵਾਦ ਕੀਤਾ ਤੇ ਮੇਲੇ ਦੇ ਦੂਜੇ ਦਿਨ ਵੀ ਕਲਾ ਪ੍ਰੇਮੀਆਂ ਨੂੰ ਆਉਣ ਦਾ ਸੱਦਾ ਦਿੱਤਾ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਵਿੱਚ ਜਲੰਧਰ ਦੇ ਨਾਲ ਪਿੰਡ ਰਾਏਪੁਰ ਰਸੂਲਪੁਰ ਸੰਤ ਬਾਬਾ ਨਿਰਮਲ ਦਾਸ ਜੀ ਦੀ ਰਹਿਨੁਮਾਈ ਹੇਠ ਡੇਰਾ ਬਾਬਾ ਜੋੜੇ ਇਹ 39ਵਾਂ ਸਰਬ ਭਾਰਤੀ ਮੇਲਾ ਤੁਸੀਂ ਦੇਖ ਰਹੇ ਹੋ।
ਹਾਂਜੀ, ਸੋਹੀ ਸਾਹਿਬ। ਤੁਹਾਡੇ ਸਾਹਮਣੇ ਰਿਜ਼ਲਟ।
ਔਰ ਇਹ ਮੇਲਾ ਜਿਹੜਾ ਅੱਜ ਤੇ ਕੱਲ 2 ਦਿਨ ਚੱਲੇਗਾ, ਜਿਹਦੇ ਵਿੱਚ ਲੋਕ ਗੀਤ, ਲੋਕ ਨਾਚ, ਢਾਡੀ ਵਾਰ,
ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਵੀਸ਼ਰੀ, ਸਕਿੱਟ, ਮੋਨੋ ਐਕਟਿੰਗ, ਕਲਿਸਥੈਨਿਕਸ ਦੇ ਮੁਕਾਬਲੇ ਹੋ ਰਹੇ।
ਬੇਨਤੀ ਹੈ ਵੀ ਜਦੋਂ ਆਪਾਂ ਵਾਰ ਜਾਂ ਕਵੀਸ਼ਰੀ ਤਿਆਰੀ ਕਰਾਉਂਦੇ ਜਿੱਦਾਂ ਲਹਿਰੀਆ ਛੰਦ ਗਾਇਆ, ਚਲੋ ਨਿਭਾਇਆ, ਪਰ ਲਹਿਰੀਏ ਦੀ ਜੋ ਆਪਾਂ ਕਹਿ ਸਕਦੇ
ਔਰ ਅਸੀਂ ਇਸ ਸਾਲ ਦਾ ਲੋਕ ਕਲਾ ਅਵਾਰਡ ਗੁਰਪ੍ਰੀਤ ਸਿੰਘ ਘੁੱਗੀ ਨੂੰ ਦੇ ਰਹੇ। ਮਿਹਰਬਾਨੀ, ਤੁਸੀਂ ਕੱਲ ਵੀ ਇਸ ਤਰ੍ਹਾਂ ਸਾਰੇ ਦਰਸ਼ਨ
ਕੰਪੋਜੀਸ਼ਨ ਸੇਮ ਜਿਹੜੀ ਲਹਿਰੀਏ ਦੀ ਉਹੀ ਗਾਈ
ਡੇਰਾ ਬਾਬਾ ਜੋੜੇ, ਰਾਏਪੁਰ ਰਸੂਲਪੁਰ, ਜ਼ਿਲ੍ਹਾ ਜਲੰਧਰ ਦੇ।
ਵਾਰ ਦੇ ਵਿੱਚ ਵੀ
ਭਾਰਤੀ ਲੋਕ ਕਲਾਵਾਂ ਮੇਲਾ ਜੋ 1 ਮਾਰਚ ਤੋਂ ਸ਼ੁਰੂ ਹੋਣਾ ਸੀ, ਅੱਜ ਬੜਾ ਬਹੁਤ ਹੀ ਅੱਛੇ ਤਰੀਕੇ ਨਾਲ।
ਅੱਛਾ।
ਪ੍ਰੋਗਰਾਮ ਚੱਲਿਆ ਹੈ ਔਰ ਮੈਂ ਸਾਰੇ ਹੀ ਸਰੋਤਿਆਂ ਨੂੰ ਬੇਨਤੀ ਕਰਦੀ ਹਾਂ ਕਿ 2 ਮਾਰਚ ਨੂੰ 10 ਵਜੇ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪੀਟਲ ਹੈਰੀਟੇਜ ਹਾਲ ਦੇ ਵਿੱਚ ਪਹੁੰਚ ਕੇ ਜ਼ਰੂਰ ਬੱਚਿਆਂ ਦੀ ਹੌਸਲਾ ਅਫਜ਼ਾਈ ਕਰੋ, ਕਿਉਂਕਿ ਇਹ ਬੱਚੇ ਜਿਹੜੇ ਹਸਪੀਟਲ ਔਰ ਹਸਪੀਟਲ ਵਿੱਚ, ਕਾਲਜ ਔਰ ਜਿਹੜੇ ਬੱਚੇ ਭਾਗ ਲਏ ਹਨ, ਉਹ ਸਾਰੇ ਜ਼ਰੂਰ ਪਹੁੰਚੋ। ਖੁੱਲ੍ਹਾ ਸੱਦਾ ਹੈ, ਰੋਟੀ ਪਾਣੀ ਦਾ ਪ੍ਰਬੰਧ ਹੈ, ਚਾਹ ਕੌਫੀ ਦਾ ਪ੍ਰਬੰਧ ਹੈ, ਸਾਰੇ ਜਣੇ ਜ਼ਰੂਰ ਪਹੁੰਚ ਕੇ ਆਪਣਾ ਜੋ ਪੰਜਾਬੀ ਕਲਚਰ ਹੈ, ਪੰਜਾਬੀ ਵਿਰਸਾ ਹੈ, ਪੰਜਾਬੀਅਤ, ਆਪਣਾ ਕਲਚਰ ਹੈ, ਉਹਨੂੰ ਆਪਾਂ ਜ਼ਰੂਰ ਸੁਣੀਏ, ਤਾਂ ਕਿ ਆਪਣੇ ਬੱਚਿਆਂ ਨੂੰ ਆਪਣੇ ਪੰਜਾਬੀ ਕਲਚਰ ਨਾਲ, ਆਪਣੇ ਗੁਰੂਆਂ ਦੀ ਵਿਰਾਸਤ ਨੂੰ ਸਮਝਾ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲੋਕ ਕਲਾਵਾਂ ਦਾ ਮੇਲਾ ਇੰਡੀਅਨ ਕਲਚਰ ਐਸੋਸੀਏਸ਼ਨ ਵੱਲੋਂ ਅੱਜ ਕਰਵਾਇਆ ਜਾ ਰਿਹਾ ਰਾਏਪੁਰ ਰਸੂਲਪੁਰ ਬਾਬੇ ਜੋੜੇ ਹੋਰਾਂ ਦੇ ਇੱਥੇ। ਔਰ ਪਰਮ ਪੂਜਨੀਏ ਮਹਾਗਿਆਨੀ ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਦੇ ਅਗਵਾਈ ਦੇ ਵਿੱਚ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ। ਇਸ ਮੇਲੇ ਦਾ ਇੱਕ ਬਹੁਤ ਵੱਡਾ ਇਤਿਹਾਸ ਹੈ। ਹਿੰਦੁਸਤਾਨ ਦੇ ਵਿੱਚ ਤਕਰੀਬਨ ਤਕਰੀਬਨ ਜਿੰਨੇ ਵੀ ਪਿਛਲੇ 30-35 ਸਾਲਾਂ ਤੋਂ ਸੁਪਰ ਕਲਾਕਾਰ, ਸੁਪਰ ਹਿੱਟ ਕਲਾਕਾਰ, ਚਾਹੇ ਉਹ ਸਿੰਗਰ ਆ, ਚਾਹੇ ਉਹ ਥੀਏਟਰ ਦਾ, ਚਾਹੇ ਉਹ ਭੰਗੜੇ ਦਾ ਕੋਈ ਕੋਚ ਆ ਜਾਂ ਡਾਂਸਰ ਆ ਜਾਂ ਕੋਈ ਵੀ ਸਿੰਗਰ ਆ, ਚਾਹੇ ਉਹਨਾਂ ਸਾਰਿਆਂ ਨੂੰ ਇਸ ਮੰਚ ਨੇ ਬੜੀ ਇੱਜ਼ਤ ਨਵਾਜ਼ੀ ਆ ਔਰ ਇਸ ਮੰਚ ਤੋਂ ਤਿਆਰ ਹੋ ਕੇ ਗਏ ਨੇ। ਅੱਜ ਮੈਂ ਬਹੁਤ ਬਹੁਤ ਵਧਾਈ ਦਿੰਦਾ ਸੰਤ ਬਾਬਾ ਨਿਰਮਲ ਦਾਸ ਜੀ ਨੂੰ, ਸਰਦਾਰ ਕਰਮਪਾਲ ਸਿੰਘ ਜੀ ਢਿੱਲੋਂ, ਪ੍ਰਧਾਨ ਇੰਡੀਅਨ ਕਲਚਰ ਐਸੋਸੀਏਸ਼ਨ, ਉਹਨਾਂ ਸਾਰਿਆਂ ਨੂੰ ਕਿ ਉਹਨਾਂ ਦੀ ਮਿਹਨਤ ਸਦਕਾ 39ਵਾਂ ਸਰਬ ਭਾਰਤੀ ਲੋਕ ਕਲਾਵਾਂ ਦਾ ਮੇਲਾ ਇੱਥੇ ਆਯੋਜਨ ਕੀਤਾ ਜਾ ਰਿਹਾ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪਸੰਦ ਕਰਨ ਵਾਲੇ ਵੱਖ-ਵੱਖ ਕਲਾਕਾਰ ਇੱਥੇ ਪਹੁੰਚੇ ਨੇ। ਤੁਹਾਡਾ ਇੱਥੇ ਆਉਣ ਤੇ ਜੀ ਆਇਆਂ ਤੇ ਬਹੁਤ ਬਹੁਤ ਧੰਨਵਾਦ।
ਭਾਜੀ, ਜਿੱਦਾਂ ਇਸ ਤਰ੍ਹਾਂ ਇਹ ਇੱਕ ਮੇਲਾ ਕਰਾਉਣਾ ਬੜਾ ਔਖਾ ਹੁੰਦਾ, ਢਿੱਲੋਂ ਸਾਹਿਬ ਲਗਾਤਾਰ 39 ਸਾਲ ਹੋ ਗਏ, 39ਵਾਂ ਮੇਲਾ ਚੱਲ ਰਿਹਾ, ਕੀ ਰਾਜ ਲੱਗਦਾ ਤੁਹਾਨੂੰ ਇਹਦੇ ਪਿੱਛੇ?
ਇਹਦੇ ਵਿੱਚ ਢਿੱਲੋਂ ਸਾਹਿਬ ਦਾ ਸਮਰਪਣ ਕਲਾ ਨੂੰ, ਲੋਕ ਕਲਾਵਾਂ ਨੂੰ ਸਮਰਪਣ ਉਹਨਾਂ ਦਾ, ਔਰ ਦੂਸਰੀ ਗੱਲ ਇਹ ਆ ਕਿ ਲੋਕਾਂ ਦਾ ਸਹਿਯੋਗ, ਚਾਹੇ ਕੋਈ ਵੀ ਕਲਾਕਾਰ ਆ, ਚਾਹੇ ਗੁਰਪ੍ਰੀਤ ਘੁੱਗੀ ਆ, ਚਾਹੇ ਇੱਥੇ ਆਪਣੇ ਵਡਾਲੀ ਆ, ਚਾਹੇ ਇੱਥੇ ਡਾਕਟਰ ਮਮਤਾ ਜੋਸ਼ੀ ਆ, ਚਾਹੇ ਦਿਆਲਪੁਰੀ ਆ, ਗੁਰਦਾਸ ਮਾਨ ਜੀ, ਸੁਰਿੰਦਰ ਸ਼ਿੰਦਾ ਜੀ, ਜਸਬੀਰ ਜੱਸੀ ਜੀ, ਜਿੰਨੇ ਵੀ ਕਲਾਕਾਰ ਨੇ ਬਤੌਰ ਪਾਰਟੀਸਪੈਂਟ ਇੱਥੇ ਆਉਂਦੇ ਰਹੇ ਨੇ, ਉਹਨਾਂ ਦੀ ਸਦਕਾ ਇਹ ਢਿੱਲੋਂ ਸਾਹਿਬ ਨੂੰ ਮਨੋਬਲ ਵੀ ਮਿਲਦਾ ਕਿ ਚੰਗੇ ਚੰਗੇ ਕਲਾਕਾਰ ਇੱਥੋਂ ਤਿਆਰ ਹੋ ਕੇ ਜਾਂਦੇ ਨੇ। ਬਲਕਿ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਪਦਮ ਸ਼੍ਰੀ ਵਾਸਤੇ ਸਰਦਾਰ ਕਰਮਪਾਲ ਸਿੰਘ ਢਿੱਲੋਂ ਹੋਣਾਂ ਦਾ ਨਾਮ ਜ਼ਰੂਰ ਭੇਜਿਆ ਜਾਵੇ, ਕਿਉਂਕਿ 39 ਸਾਲ ਮਤਲਬ ਇੱਕ ਪੂਰੀ ਜ਼ਿੰਦਗੀ ਲਗਾ ਦੇਣੀ। ਕਲਾਕਾਰ ਜੰਮ ਕੇ ਬੁੱਢਾ ਵੀ ਹੋ ਜਾਂਦਾ 39 ਸਾਲਾਂ ਦਾ, ਤਾਂ ਵੀ 39 ਸਾਲਾਂ ਤੋਂ ਲਗਾਤਾਰ ਇਹ ਪ੍ਰੋਗਰਾਮ ਕਰਾ ਰਹੇ ਨੇ ਔਰ ਇੱਕ ਲੋਕ ਕਲਾਵਾਂ ਦਾ ਮੇਲਾ ਕਰਾ ਰਹੇ ਨੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸਰਦਾਰ ਕਰਮਪਾਲ ਸਿੰਘ ਢਿੱਲੋਂ ਹੋਣਾਂ ਦਾ ਨਾਮ ਪਦਮ ਸ਼੍ਰੀ ਵਾਸਤੇ ਭੇਜਿਆ ਜਾਵੇ।
ਲੋਕ ਕਲਾਵਾਂ ਦੇ ਮੇਲੇ ਤੇ ਸੰਤ ਬਾਬਾ ਨਿਰਮਲ ਦਾਸ ਬਾਬੇ ਜੋੜੇ ਉਹਨਾਂ ਦੀ ਸਰਪ੍ਰਸਤੀ ਹੇਠ ਹੋਇਆ ਔਰ ਅੱਜ ਪਹਿਲੇ ਦਿਨ ਲੋਕ ਗੀਤ ਮੁਕਾਬਲੇ ਹੋਏ ਨੇ ਔਰ ਰਿਜ਼ਲਟ ਵੀ ਅਨਾਉਂਸ ਕੀਤੇ ਗਏ ਤੇ ਉਸ ਤੋਂ ਬਾਅਦ ਮੈਰਿਜ ਸੌਂਗ ਹੋਏ ਨੇ, ਉਸ ਤੋਂ ਬਾਅਦ ਢਾਡੀ ਵਾਰ ਹੋਏ ਨੇ। ਹੁਣ ਕਲਾਕਾਰਾਂ ਦਾ ਲਗਾਤਾਰ ਪ੍ਰਦਰਸ਼ਨ ਹੋਏਗਾ ਤੇ ਜਿਹਦੇ ਵਿੱਚ ਸ਼ੈਲੀ ਬੀ ਜੀ, ਨੀਤੂ ਸ਼ੇਰਾ ਜੀ ਔਰ ਕੁਲਵਿੰਦਰ ਕਿੰਦਾ ਜੀ, ਗੁਰਮੀਤ ਮੀਤ ਜੀ, ਦੀਪਕ ਰਾਜਾ ਜੀ। ਕੱਲ੍ਹ ਨੂੰ ਗੁਰਪ੍ਰੀਤ ਘੁੱਗੀ ਸਾਹਿਬ ਹੋਣੀ, ਉਹਨਾਂ ਨੂੰ ਲੋਕ ਕਲਾ ਅਵਾਰਡ ਦਿੱਤਾ ਜਾਏਗਾ। ਹਰਬੀ ਸੰਘਾ ਜੀ ਆ ਰਹੇ ਨੇ, ਹੋਰ ਪੰਜਾਬੀ ਲੋਕ ਗਾਇਕ ਬਹੁਤ ਸਾਰੇ ਆ ਰਹੇ ਨੇ, ਗਿੱਧੇ ਹੋ ਰਹੇ ਨੇ, ਮਿਮਿਕਰੀ ਹੋ ਰਹੀ ਹੈ ਤੇ ਫੈਂਸੀ ਡਰੈਸ ਹੋ ਰਹੀ ਹੈ ਤੇ ਸਕਿੱਟਾਂ ਹੋ ਰਹੀਆਂ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਦਲਵਿੰਦਰ ਦਿਆਲਪੁਰੀ ਦੀ ਵਾਈਟ ਦੇਖ ਰਹੇ ਨੇ, ਕੱਲ੍ਹ ਨੂੰ ਰਾਏਪੁਰ ਬੱਲਾ, ਸੌਰੀ, ਰਾਏਪੁਰ ਰਸੂਲਪੁਰ ਬਾਬੇ ਜੋੜੇ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਮੇਲਾ ਮੇਲੀਆਂ ਦਾ ਤੇ ਯਾਰਾਂ ਬੇਲੀਆਂ ਦਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਜੀ ਸ਼ੈਲੀ ਬੀ ਤੇ ਇੰਡੀਅਨ ਕਲਚਰ ਐਸੋਸੀਏਸ਼ਨ ਵੱਲੋਂ ਇਹ ਜਿਹੜੇ ਬਹੁਤ ਵਧੀਆ ਲੋਕ ਕਲਾਵਾਂ 39ਵਾਂ ਜਿਹੜਾ ਮੇਲਾ ਕਰਾਇਆ ਜਾ ਰਿਹਾ ਹੈ, ਤੋ ਨਿਰਮਲ ਦਾਸ ਜੀ ਦੀ ਅਗਵਾਈ ਦੇ ਹੇਠ ਜਿਹੜਾ ਕਰਵਾਇਆ ਜਾ ਰਿਹਾ ਜੀ, ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ। ਤੇ ਸਾਰੀਆਂ ਇੱਥੇ ਲੋਕ ਕਲਾਵਾਂ, ਲੋਕ ਰੰਗ ਦੇਖਣ ਨੂੰ ਮਿਲ ਰਹੇ, ਢਾਡੀ ਵਾਰਾਂ, ਕਵਿਸ਼ਰੀਆਂ, ਲੋਕ ਗੀਤ, ਸੁਹਾਗ, ਘੋੜੀਆਂ, ਸਿੱਠਣੀਆਂ, ਸਾਰਾ ਕੁਝ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਤੇ ਸੋ ਗੁਜ਼ਾਰਿਸ਼ ਹੈ ਸਾਰਿਆਂ ਨੂੰ ਜੀ, ਇੱਥੇ ਕੱਲ੍ਹ ਵੀ ਇੱਥੇ ਹੋਣ ਜਾ ਰਿਹਾ ਹੈ ਮੇਲਾ, ਤੇ ਸੋ ਸਾਰੀ ਸੰਗਤ ਨੇ ਪਹੁੰਚਣਾ, ਹੁੰਮ ਹੁਮਾ ਕੇ ਮੇਲੇ ਦੀ ਸ਼ਾਨ ਨੂੰ ਵਧਾਉਣਾ ਹੈ। ਸੋ ਬਹੁਤ ਹੀ ਵਧੀਆ ਉਪਰਾਲਾ ਹੈ ਜੀ। ਕਰਮਪਾਲ ਸਿੰਘ ਢਿੱਲੋਂ ਜੀ ਦੇ ਅਗਵਾਈ ਹੇਠ ਹੋ ਰਿਹਾ, ਸੰਤੋਸ਼ ਕੁਮਾਰੀ ਜੀ ਦੇ। ਸੋ ਉਹਨਾਂ ਦੀ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਮੌਕਾ ਦਿੱਤਾ ਸਾਰਿਆਂ ਦੇ ਸਨਮੁਖ ਹੋਣ ਦਾ। ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਦਾਂ ਹੀ ਮੇਲੇ ਹੁੰਦੇ ਰਹਿਣ। ਹਾਂਜੀ, ਮੈਂ ਵੀ ਜ਼ਰੂਰ ਇੱਥੇ ਮੇਲੇ ਦੀ ਪਰਫਾਰਮੈਂਸ ਕਰਨ ਲਈ ਪਹੁੰਚੀ ਹਾਂ ਜੀ, ਤੇ ਇਹਨਾਂ ਦਾ ਸਾਰਿਆਂ ਦਾ ਹੌਸਲਾ ਅਫਜ਼ਾਈ ਜਿਹੜੀ ਹੈ ਮੇਰੇ ਲਈ ਜ਼ਰੂਰੀ ਹੈ ਸਾਡੇ ਕਲਾਕਾਰਾਂ ਲਈ। ਸੋ ਬਸ ਮੇਲੇ ਦੀ ਜਿਹੜੇ ਇਸ ਤਰ੍ਹਾਂ ਹੀ ਮੇਲੇ ਪੰਜਾਬੀਅਤ ਨੂੰ ਲੈ ਕੇ ਲੱਗਦੇ ਰਹਿਣ।
ਕੋਈ ਆਪਣਾ ਗਾਣਾ ਸਾਂਝਾ ਕਰੋ।
ਹਾਂਜੀ, ਮੈਂ ਜ਼ਰੂਰ ਕਰਦੀ ਹਾਂ ਜੀ। ਹੋ ਗਿਆ ਮੁਰੀਦ ਮੇਰੀ ਘੈਂਟ ਲੁੱਕ ਤੇ, ਮੈਥੋਂ ਜਾਨ ਵਾਰਦਾ, ਵਾਰ ਵਾਰ ਮਾਰਦਾ ਏ ਗੇੜੇ ਗੱਭਰੂ, ਪਲ ਵੀ ਨਾ ਸਾਰਦਾ। ਹੋ ਲੈ ਕੇ ਘੁੰਮਦਾ ਏ ਥਾਰ, ਕਹਿੰਦਾ ਸੁਣੋ ਸਰਕਾਰ, ਜਾਨ ਕੱਢੇ ਤੁਹਾਡੇ ਮੱਥੇ ਵਾਲੀ ਲੱਟ। ਹੋ ਨੀ ਉਹ ਮਾਲਵੇ ਦਾ ਜੱਟ ਪੂਰਾ ਲੱਗਦਾ ਏ ਅੱਤ, ਨਾਮ ਧੂਣੀ ਦੇ ਪਹਾੜੇ ਵਾਂਗੂ ਏ ਮੇਰਾ ਰੱਟ। ਹੋ ਨੀ ਉਹ ਮਾਲਵੇ ਦਾ ਜੱਟ ਪੂਰਾ ਲੱਗਦਾ ਏ ਅੱਤ, ਨਾਮ ਧੂਣੀ ਦੇ ਪਹਾੜੇ ਵਾਂਗੂ ਏ ਮੇਰਾ ਰੱਟ। ਸ਼ੁਕਰੀਆ, ਮਿਹਰਬਾਨੀ ਜੀ।